ਕਾਂਗਰਸ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਗੁਰਜੀਤ ਸਿੰਘ ਜੀ ਔਜਲਾ, ਸਰਦਾਰ ਹਰਪ੍ਰਤਾਪ ਸਿੰਘ ਜੀ ਅਜਨਾਲਾ, ਕਾਂਗਰਸ ਪਾਰਟੀ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਖੜੇ ਆਂ ਅਜਨਾਲਾ ਦੇ ਵਿੱਚ ਖੜੇ ਆਂ, ਜਿੱਥੇ ਕਿ ਤੇ ਗੁਰਜੀਤ ਸਿੰਘ ਔਜਲਾ ਦੇ ਹੱਕ 'ਚ ਪ੍ਰਚਾਰ ਕਰਨ ਪਹੁੰਚੇ ਸਰਦਾਰ ਹਰਪ੍ਰਤਾਪ ਸਿੰਘ ਅਜਨਾਲਾ, ਕੰਵਰ ਪ੍ਰਤਾਪ ਅਜਨਾਲਾ ਤੇ ਮਾਤਾ ਜਗੀਰ ਕੌਰ ਹੋਣੀ ਅੱਜ ਇਹ ਪ੍ਰਚਾਰ ਦੇ
ਵਾਹਿਗੁਰੂ ਜੀ ਕੀ ਫਤਿਹ। ਇਹ ਸਾਰਾ ਹੀ ਪਰਿਵਾਰ ਮੇਰੇ ਬੇਟੇ ਹਰਪ੍ਰਤਾਪ ਦਾ ਤੇ ਮੇਰੇ ਪੋਤਰੇ ਕੁੰਵਰ ਪ੍ਰਤਾਪ ਦਾ। ਇਹਨਾਂ ਨੇ ਬੁਲਾਇਆ ਹੈ ਬਈ, ਤਾੜੀਆਂ ਥੋੜ੍ਹੀਆਂ ਮਾਰ ਦਿਆ ਕਰੋ। ਇਹਨਾਂ ਨੇ ਤੁਹਾਨੂੰ ਇਕੱਠਿਆਂ ਕੀਤਾ ਹੈ ਛੋਟੇ ਭਰਾ ਗੁਰਜੀਤ ਸਿੰਘ ਔਜਲਾ ਵਾਸਤੇ ਕਿ ਉਹਨੂੰ ਵੋਟਾਂ ਪਾਉਣੀਆਂ ਹੈ। ਵੈਸੇ ਵੀ ਸਾਨੂੰ ਵੇਖ ਲੈਣਾ ਚਾਹੀਦਾ ਹੈ, ਚਾਰ ਉਮੀਦਵਾਰ ਖੜ੍ਹੇ ਆ ਤੇ ਤੱਕੜੀ 'ਚ ਪਾ ਕੇ ਵੇਖ ਲਓ, ਤਿੰਨ ਇੱਕ ਪਾਸੇ ਤੇ ਗੁਰਜੀਤ ਔਜਲਾ ਇੱਕ ਪਾਸੇ। ਉਹਦੇ ਕੰਮ ਬੋਲਦੇ ਆ ਲੋਕੀ, ਚੰਮ ਨਹੀਂ ਦੇਖਦੇ, ਕੰਮ ਵੇਖਦੇ ਆ। ਗੁਰਜੀਤ ਦੇ ਕੰਮ ਬੋਲਦੇ ਆ। ਆਹ ਮੇਰੇ ਬੇਟੇ ਨੇ ਇੱਕ ਨੇ ਗੱਲ ਕੀਤੀ ਆ, ਪਾਰਲੀਮੈਂਟ ਦੇ ਵਿੱਚ ਜਿਹੜਾ ਬੰਬ ਆਇਆ ਸੀ, ਉਹ ਬਾਅਦ 'ਚ ਪਤਾ ਲੱਗਾ ਸੀ ਕਿ ਇਹ ਫੇਕ ਆ। ਜਦੋਂ ਫੜਿਆ ਸੀ, ਉਹ ਬੰਬ ਹੀ ਫੜਿਆ ਸੀ, ਉਹਦਾ ਕੋਈ ਵੀ ਜਾਨੀ ਨੁਕਸਾਨ ਹੋ ਸਕਦਾ ਸੀ। ਬੰਬ ਬਾਹਰ ਸੁੱਟਿਆ ਤੇ ਜਦੋਂ ਪਿੱਛਾ ਘੁੰਮ ਕੇ ਵੇਖਿਆ, ਸਾਰੀ ਭਾਜਪਾ ਮੇਜ਼ਾਂ ਥੱਲੇ ਵੜੀ ਸੀ।
ਸਰਦਾਰ ਗੁਰਜੀਤ ਸਿੰਘ ਜੀ ਔਜਲਾ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ!
ਜੀ ਵੀ ਜਿਹੜੀ ਇਹ ਇਕੱਠ ਹੋਇਆ ਨਾ, ਇਸ ਚੀਜ਼ ਦਾ ਸੰਕੇਤ ਹੈ ਬਈ ਲੋਕਾਂ ਦੇ ਵਿੱਚ ਜੋਸ਼ ਹੈ, ਲੋਕਾਂ ਦੇ ਵਿੱਚ ਕਾਂਗਰਸ ਦੇ ਪ੍ਰਤੀ ਇੱਕ ਮਾਣ ਉਹਨਾਂ ਨੂੰ ਮਹਿਸੂਸ ਹੋ ਰਿਹਾ ਹੈ ਔਰ ਇੰਜ ਜਾਪਦਾ ਹੈ ਵੀ ਜਿਹੜੀ ਕਾਂਗਰਸ ਪਾਰਟੀ ਹੈ, ਉਸ ਨੇ ਉੱਤੇ ਸਰਕਾਰ ਇੰਡੀਆ ਗੱਠਜੋੜ ਦੀ ਬਣਾਉਣੀ ਹੈ, ਰਾਹੁਲ ਗਾਂਧੀ ਨੇ ਪ੍ਰਾਈਮ ਮਿਨਿਸਟਰ ਬਣਨਾ ਹੈ ਔਰ ਉਸ ਦੀ ਪ੍ਰੇਰਨਾ ਅੱਜ ਤੁਸੀਂ ਐਡਾ ਵੱਡਾ ਇਕੱਠ ਇੱਥੇ ਦੇਖਿਆ। ਔਰ ਡੈਮ ਜੀ ਨੇ, ਸਾਰਿਆਂ ਨੇ, ਬ੍ਰਿਜ ਜੀ ਨੇ, ਇਹਨਾਂ ਆਪਣੀਆਂ ਆਪਣੀਆਂ ਵਾਰਡਾਂ ਦੇ ਵਿੱਚ ਜਿੰਨਾ ਰਿਕੁਐਸਟ ਕੀਤੀ ਹੈ, ਹਰ ਵਿਅਕਤੀ ਨੇ ਇੱਥੇ ਆਣ ਕੇ ਹਿੱਸਾ ਪਾਇਆ, ਇੱਥੇ ਆਣ ਕੇ ਸੁਣ ਕੇ ਗਏ ਨੇ, ਸਾਡੇ ਵਿਚਾਰ ਸੁਣ ਕੇ ਗਏ ਨੇ ਔਰ ਇੱਕ ਚੀਜ਼ ਦਾ ਸਬੂਤ ਦਿੱਤਾ ਵੀ ਜੋ ਸਮਾਂ ਆ ਰਿਹਾ ਹੈ, ਸਾਡੇ ਅੰਮ੍ਰਿਤਸਰ ਦੇ ਵਿੱਚ ਜਿਹੜੀ ਕਾਂਗਰਸ ਪਾਰਟੀ ਉਹ ਜਿੱਤਣ ਜਾ ਰਹੀ ਹੈ ਔਰ ਗੁਰਜੀਤ ਸਿੰਘ ਔਜਲਾ ਉਹ ਐਮਪੀ ਬਣਨ ਜਾ ਰਹੇ ਨੇ ਔਰ ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਜਾ ਕੇ ਸਾਰਿਆਂ ਨਾਲੋਂ ਵੱਧ ਮੁੱਦੇ ਜਿਹੜੇ ਅੰਮ੍ਰਿਤਸਰ ਸ਼ਹਿਰ ਦੇ ਚੁੱਕਣੇ ਨੇ। ਇਸ ਕਰਕੇ ਸਾਰਿਆਂ ਦੇ ਮਨ 'ਚ ਉਤਸ਼ਾਹ, ਬਹੁਤ ਮਾਣ ਮਹਿਸੂਸ ਹੋਇਆ।
ਵਿਰੋਧੀ ਰਿਪੋਰਟ ਕਾਰਡ ਲਈ ਫਿਰਦੇ ਨੇ, ਕਹਿੰਦੇ ਕਿ 2 ਸਾਲ ਦਾ ਸਾਡਾ ਰਿਪੋਰਟ ਕਾਰਡ, ਅਸੀਂ ਬਹੁਤ ਕੰਮ ਕੀਤਾ।
ਉਹ ਜੀ ਇਕੱਲਾ ਰਿਪੋਰਟ ਕਾਰਡ ਜੇਬ 'ਚ ਹੀ ਰਹਿ ਜਾਣਾ। ਉਹਨਾਂ ਨੂੰ ਕਹੋ ਜੀ ਸਾਨੂੰ ਕੋਈ ਚੀਜ਼ ਦਿਖਾ ਦਿਓ, ਤੁਸੀਂ ਲਿਖ ਕੇ ਲਿਆਂਦਾ, ਸਾਨੂੰ ਪ੍ਰੈਕਟੀਕਲ ਤੇ ਦਿਖਾ ਦਿਓ। ਲਿਖ ਕੇ ਤੇ ਲੈ ਆਏ ਜਿਹੜਾ ਮਰਜ਼ੀ, ਅਸੀਂ ਤੁਹਾਨੂੰ ਦਿਖਾ ਦਿੰਦੇ ਹਾਂ। ਆਹ ਬਾਈਪਾਸ ਬਣਦਾ ਪਿਆ, ਅਸੀਂ ਤੁਹਾਨੂੰ ਦਿਖਾ ਦਿੰਦੇ ਜਿਹੜੀ ਫੋਰ ਲੇਨਿੰਗ ਜਿਹੜੀ ਰਮਦਾਸ ਤੱਕ ਬਣਦੀ ਪਈ। ਇਹਨਾਂ ਅਜੇ ਤੱਕ ਕੀ ਕੀਤਾ, ਸਾਨੂੰ ਇਹੀ ਦੱਸ ਦੇਣ। ਮੈਂ ਇੱਕ ਗੱਲ ਦੱਸ ਦਿਆਂ, ਇਹਨਾਂ ਨੇ ਇੱਕ ਸਾਡੇ ਨਾਲ ਬਹੁਤ ਵੱਡਾ ਧੋਖਾ ਕੀਤਾ ਹੈ। ਇਹਨਾਂ ਨੇ 300 ਯੂਨਿਟ ਜਿਹੜਾ ਮਾਫ ਕੀਤਾ ਨਾ, ਗਰੀਬ ਦੇ ਨਾਲ ਧੋਖਾ ਇਹ ਹੈ ਭਈ 10 ਯੂਨਿਟ ਵੀ ਉੱਤੇ ਆ ਗਏ ਨਾ, ਤੇ ਇਹਨਾਂ 310 ਯੂਨਿਟਾਂ ਦਾ ਬਿੱਲ ਲੈਣੇ। ਚੰਨੀ ਸਾਹਿਬ ਨੇ 200 ਯੂਨਿਟ ਮਾਫ ਕੀਤੇ ਸੀ ਤੇ ਜੇ ਉਹਨਾਂ ਦੇ 10 ਯੂਨਿਟ ਉੱਤੇ ਹੁੰਦੇ ਸੀ, 20 ਹੁੰਦੇ ਸੀ, ਤੇ ਸਿਰਫ 10-20 ਯੂਨਿਟਾਂ ਦਾ ਲੱਗਦਾ ਸੀ। ਇਹ ਗੱਲਾਂ ਜਿਹੜੀਆਂ ਨੇ ਧੋਖੇ 'ਚ ਰੱਖ ਕੇ ਇਹਨਾਂ ਕੀਤੀਆਂ ਨੇ, ਲੋਕਾਂ ਨੂੰ ਨਹੀਂ ਪਤਾ, ਲੇਕਿਨ ਲੋਕ ਜਾਗਰੂਕ ਹੋ ਗਏ ਨੇ, ਉਹਨਾਂ ਨੂੰ ਸਾਰੀਆਂ ਸਿਆਣਪਾਂ ਦਾ ਪਤਾ ਲੱਗ ਗਿਆ। ਉਹਨਾਂ ਨੇ ਇਹਨਾਂ ਦਾ ਮੂੰਹ ਤੋੜ ਜਵਾਬ ਦੇਣਾ, ਇਹਨਾਂ ਨੂੰ ਵੋਟ ਨਹੀਂ ਪਾਉਣੀ, ਕਿਉਂਕਿ ਹਰ ਵਿਅਕਤੀ ਤੰਗ ਹੈ। ਨਾ ਉਹਨਾਂ ਨੂੰ ਕਣਕ ਮਿਲੀ ਹੈ, ਨਾ ਉਹਨਾਂ ਨੂੰ ਪੈਨਸ਼ਨ ਵਧਾਉਣ ਦਾ ਇਹਨਾਂ ਵਾਅਦਾ ਕੀਤਾ ਸੀ, ਉਹ ਵੀ ਨਹੀਂ ਵਧਾਈ। ਇਹਨਾਂ ਨੇ ਸ਼ਗਨ ਸਕੀਮ ਵਧਾਉਣ ਦਾ ਵਾਅਦਾ ਕੀਤਾ ਸੀ, ਉਹ ਵੀ ਨਹੀਂ ਵਧਾਈ। ਹਰ ਪੱਖੋਂ ਹੀ ਹਰ ਵਿਅਕਤੀ ਜਿਹੜਾ ਤੰਗ ਹੈ ਔਰ ਹਾਲਾਤ ਲਾਅ ਐਂਡ ਆਰਡਰ ਦੇ ਜਿਹੜੇ ਨੇ ਸਾਰਿਆਂ ਨਾਲੋਂ ਮਾੜੇ ਨੇ। ਇੰਨੇ ਕਦੀ ਮਾੜੇ ਹਾਲਾਤ ਨਹੀਂ ਦੇਖੇ। ਅਸੀਂ ਲੋਕ ਵਪਾਰੀ ਹਾਂ, ਅਸੀਂ ਕਾਰੋਬਾਰ ਕਰਨਾ ਚਾਹੁੰਦੇ ਹਾਂ ਔਰ ਉਹਦੇ ਲਈ ਸਾਡੇ ਲਾਅ ਐਂਡ ਆਰਡਰ ਜਿਹੜਾ ਬਹੁਤ ਜ਼ਰੂਰੀ ਹੈ। ਇਹ ਫੇਲ ਨੇ ਟੋਟਲ ਔਰ ਕਾਂਗਰਸ ਪਾਰਟੀ ਜਿੱਤੇਗੀ, ਗੁਰਜੀਤ ਸਿੰਘ ਔਜਲਾ ਜਿੱਤੇਗੀ।
ਪ੍ਰਧਾਨ ਮੰਤਰੀ ਕਹਿੰਦੇ ਕਿ ਪੰਜਾਬ ਫੇਰੀ ਦੇ ਉੱਤੇ ਆ ਰਹੇ ਨੇ, ਉਹਦਾ ਕੋਈ ਫਰਕ ਪਏਗਾ ਅੰਮ੍ਰਿਤਸਰ 'ਚ ਜੇ ਆਉਂਦੇ ਤੇ?
ਮੈਂ ਸਮਝਦਾ ਵੀ ਜਿੰਨਾ ਵੱਡਾ ਵਿਰੋਧ ਉਹਨਾਂ ਦਾ ਹੋਣਾ ਹੈ ਨਾ, ਉਹ ਤੁਹਾਡੇ ਸਾਹਮਣੇ ਹੈ। ਹਰ ਵਿਅਕਤੀ ਨੇ, ਹਰ ਕਿਸਾਨ ਨੇ ਫੈਸਲਾ ਕੀਤਾ ਵੀ ਉਹਦਾ ਵਿਰੋਧ ਕਰਨਾ ਹੈ, ਕਿਉਂਕਿ ਜਿਹੜਾ ਵਿਅਕਤੀ ਵਾਅਦਾ ਕਰਕੇ ਮੁੱਕਰਦਾ, ਉਹਦੇ ਨਾਲੋਂ ਮਾੜਾ ਵਿਅਕਤੀ ਨਹੀਂ ਹੈ। ਇਹਨੇ ਆਖਿਆ ਸੀ ਐਮਐਸਪੀ ਦਾਂਗਾ, ਲੇਕਿਨ ਉਹ ਬਿਲਕੁਲ ਨਹੀਂ, ਇਹਨੇ ਝੂਠ ਨਿਕਲਿਆ। ਅਜੇ ਤੱਕ ਲੋਕ ਕਿਸਾਨ ਐਮਐਸਪੀ ਨੂੰ ਰੋਂਦੇ ਨੇ। ਤਿੰਨ ਕਾਲੇ ਕਾਨੂੰਨ ਇਹਨਾਂ ਕਿਹਾ ਸੀ ਖਤਮ ਕਰ ਦਿਆਂਗੇ, ਲੇਕਿਨ ਉਹ ਵੀ ਉੱਦਾਂ ਹੀ ਤੁਰੇ ਫਿਰਦੇ ਨੇ। ਇੱਕ ਗੱਲ ਨਹੀਂ ਮੰਨੀ ਇਹਨਾਂ ਔਰ ਉਹ ਤੁਹਾਡੇ ਸਾਹਮਣੇ ਵਿਰੋਧ ਹੋਣਾ। ਹਾਂਜੀ, ਧੰਨਵਾਦ।
ਮਾਈਕ ਲਾ।
ਹਾਂਜੀ ਪ੍ਰਧਾਨ ਜੀ, ਅੱਜ ਤੁਹਾਡੀ ਰਹਿਨੁਮਾਈ ਹੇਠ ਜਿਹੜੀ ਵਿਸ਼ਾਲ ਮੀਟਿੰਗ ਕੀਤੀ ਗਈ ਹੈ, ਕੀ ਕਹਿਣਾ ਚਾਹੁੰਦੇ ਹੋ?
ਅੱਜ ਅਜਨਾਲਾ ਹਲਕੇ 'ਚ ਅਜਨਾਲਾ ਸਿਟੀ ਦੀ ਜਿਹੜੀ ਆ ਡੀਆਰ 'ਚ ਮੀਟਿੰਗ ਕਰਾਈ ਗਈ ਕਾਂਗਰਸ ਪਾਰਟੀ ਦੀ। ਅੱਜ ਬਹੁਤ ਹੀ ਅਜਨਾਲਾ ਨਿਵਾਸੀਆਂ 'ਚ ਉਤਸ਼ਾਹ ਸੀ, ਜਿੰਨਾ ਇਸ ਵੇਲੇ ਲੇਡੀ 'ਚ ਉਤਸ਼ਾਹ ਸੀ, ਉਹਨਾਂ ਵੱਧ ਚੜ੍ਹ ਕੇ ਹਿੱਸਾ ਲੈ ਕੇ ਸਾਰੇ ਇੱਥੇ ਆ ਕੇ ਸਰਦਾਰ ਹਰਪ੍ਰਤਾਪ ਸਿੰਘ ਜੀ ਅਜਨਾਲਾ, ਕੰਵਰ ਪ੍ਰਤਾਪ ਸਿੰਘ ਜੀ ਅਜਨਾਲਾ ਦੀ ਰਹਿਨੁਮਾਈ ਹੇਠ ਕਾਂਗਰਸ ਦੇ ਹੱਥ ਮਜ਼ਬੂਤ ਕੀਤੇ ਆ। ਉਹਨਾਂ ਸਾਨੂੰ ਸਾਰਿਆਂ ਨੂੰ ਯਕੀਨ ਦਿਵਾਇਆ ਅਜਨਾਲਾ ਸ਼ਹਿਰੀਆਂ ਨੇ ਵੀ ਅਸੀਂ ਤੁਹਾਨੂੰ ਇੱਕ ਇੱਕ ਵੋਟ ਪਾ ਕੇ ਪਹਿਲੀ ਤਰੀਕ ਨੂੰ ਕਾਂਗਰਸ ਪਾਰਟੀ ਦੀ ਜਿਹੜੀ ਆ ਜਿੱਤ ਪ੍ਰਾਪਤ ਕਰਾਵਾਂਗੇ, ਅਜਨਾਲਾ ਹਲਕੇ ਚੋਂ ਨੌ ਹਲਕਿਆਂ ਤੋਂ ਵੱਧ ਲੀਡ ਦਵਾਵਾਂਗੇ। ਇਹ ਉਹਨਾਂ ਆ ਕੇ ਸਾਨੂੰ ਵਿਸ਼ਵਾਸ ਦਿਵਾਇਆ। ਬਹੁਤ ਵੋਟਰ 'ਚ ਉਤਸ਼ਾਹ ਵਾ। ਐਰਕੀ ਤੁਸੀਂ ਆਪ ਵੇਖਿਓ, ਪਿੰਡਾਂ 'ਚ ਤੁਸੀਂ ਰੋਜ਼ ਜਾਂਦੇ ਹੋ, ਪੱਤਰਕਾਰ ਭਾਈਚਾਰਾ, ਤੁਸੀਂ ਆਪ ਵੇਖਿਓ ਵੀ ਲੋਕਾਂ ਦਾ ਉਤਸ਼ਾਹ ਜਿਹੜਾ ਉਹ ਕਾਂਗਰਸ ਪਾਰਟੀ ਦੇ ਨਾਲ ਕਿੰਨਾ ਵਾ। ਅਸੀਂ ਕਿਸੇ ਨੂੰ ਮੈਸੇਜ ਨਹੀਂ, ਇਹ ਟੈਲੀਫੋਨ ਤੇ ਸ਼ਾਰਟ ਮੈਸੇਜ ਆ ਬਿਲਕੁਲ ਜਿਹੜਾ ਲਾਇਆ ਤੇ ਲੋਕੀ ਇੰਨੇ ਹੁੰਮ ਹੁਮਾ ਕੇ ਪਹੁੰਚੇ ਆ। ਸਾਡੇ ਕੋਲ ਫੋਨ ਤੇ ਫੋਨ ਵੱਜ ਰਹੇ ਆ ਵੀ ਤੁਸੀਂ ਸਾਨੂੰ ਨਹੀਂ ਕਿਹਾ, ਤੁਸੀਂ ਸਾਨੂੰ ਨਹੀਂ, ਸਾਡੀ ਜਗ੍ਹਾ ਘੱਟ ਪੈ ਗਈ ਆ। ਅਸੀਂ ਗਰਮੀ ਕਰਕੇ ਜਿਹੜਾ ਸੀ ਉਹ ਹਾਲ ਕੀਤਾ ਸੀ, ਜਿਹਦੇ 'ਚ 200-400 ਬੰਦਾ ਆ ਗਿਆ, ਇਹ ਤੋਂ ਵੱਧ ਆ ਨਹੀਂ ਸੀ ਸਕਦਾ। ਉਹ ਅਜਨਾਲਾ ਸ਼ਹਿਰ ਦੀ ਬਹੁਤ ਵੱਡੀ ਮੀਟਿੰਗ ਹੋਈ ਆ। ਅਸੀਂ ਬਹੁਤ ਜਿਹੜੀ ਗੁਰਜੀਤ ਸਿੰਘ ਜੀ ਦੀ ਔਜਲਾ ਦੀ ਜਿੱਤ ਆ, ਉਹਦੇ ਵੱਲ ਵਧ ਰਹੇ ਆ, ਬਹੁਤ ਵੱਡੀ ਲੀਡ ਨਾਲ ਵਧ ਰਹੇ ਆ।